ਅੱਜ ਆਪਾਂ ਮਾਈਕਰੋਸਾਫਟ ਵਰਡ ਟੌਪਿਕ ਕਰਨ ਜਾ ਰਹੇ ਹਾਂ, ਜਿਸ ਵਿੱਚ ਮਾਈਕਰੋਸਾਫਟ WordPad, ਠੀਕ ਹੈ ਜੀ। ਆਪਣੇ ਕੋਲੇ ਮਾਈਕਰੋਸਾਫਟ ਜਿਹੜਾ WordPad ਹੈ ਜੀ, ਉਹਦੇ ਵਿੱਚ ਕੀ ਹੈ ਜੀ, ਆਪਣਾ ਨੋਟਪੈਡ ਨਾਲੋਂ ਜ਼ਿਆਦਾ ਬੈਟਰ ਹੈ। ਆਪਣਾ ਮਾਈਕਰੋਸਾਫਟ ਜਿਹੜਾ WordPad ਹੈ, ਉਹ ਨੋਟਪੈਡ ਨਾਲੋਂ ਜ਼ਿਆਦਾ ਬੈਟਰ ਹੈ, ਪਰ ਐਮ ਐਸ ਜਿਹੜਾ ਵਰਡ ਮਾਈਕਰੋਸਾਫਟ ਵਰਡ ਹੈ ਜੀ, ਉਹਦੇ ਨਾਲੋਂ ਐਡਵਾਂਸ ਨਹੀਂ ਹੈਗਾ, ਠੀਕ ਹੈ ਜੀ। Microsoft WordPad is the free rich text editor software ਹੈ ਜੀ, ਜਿਹੜਾ ਕਿ ਇਹ ਫਸਟ ਇਨਕਲੂਡ ਹੋਇਆ ਸੀ ਜੀ ਪਹਿਲੀ ਵਾਰ ਮਾਈਕਰੋਸਾਫਟ ਵਿੰਡੋਜ਼ ਪਚਾਨਵੇਂ ਦੇ ਵਿੱਚ ਇਹ ਇਨਕਲੂਡ ਹੋਇਆ ਸੀ ਜੀ, ਠੀਕ ਹੈ ਜੀ। ਔਰ ਐਮ ਐਸ ਵਰਡ ਦੇ ਵਿੱਚ ਕੀ ਹੈ ਜੀ, ਜ਼ਿਆਦਾ ਐਡੀਟਿੰਗ ਫੀਚਰ ਹੈਗੇ ਨੇ ਜੀ, ਲੇਕਿਨ WordPad ਦੇ ਵਿੱਚ ਜ਼ਿਆਦਾ ਫੀਚਰ ਨਹੀਂ ਹੈਗੇ। ਸੋ ਆਪਾਂ ਸ਼ੁਰੂ ਕਰਨ ਜਾ ਰਹੇ ਹਾਂ ਜੀ ਅੱਜ। ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਆਪਾਂ ਫਸਟ ਟਾਈਟਲ ਬਾਰ ਦੀ ਗੱਲ ਕਰਦੇ ਹਾਂ ਜੀ। ਆਪਣੇ ਕੋਲੇ ਟਾਈਟਲ ਬਾਰ ਹੈ ਜੀ, ਠੀਕ ਹੈ ਜੀ। ਟਾਈਟਲ ਬਾਰ ਦੇ ਵਿੱਚ ਕਸਟਮ ਐਕਸੈਸ ਟੂਲ ਬਾਰ ਹੈ ਜੀ, ਜਿਸ ਵਿੱਚ ਆਪਾਂ ਆਪਣੀ ਮਰਜ਼ੀ ਤੋਂ ਆਪਣੇ ਆਈਕਨਸ ਨੂੰ ਸੈੱਟ ਕਰ ਸਕਦੇ ਹਾਂ ਜੀ। ਜਿਵੇਂ ਕਿ ਹੁਣ ਆਪਣੇ ਕੋਲੇ ਦੇਖੋ ਆਈਕਨਸ ਨੇ ਉੱਪਰ, ਆਪਾਂ ਆਪਣੀ ਮਰਜ਼ੀ ਨਾਲ ਸੈੱਟ ਕਰ ਸਕਦੇ ਹਾਂ, ਜਿਵੇਂ ਨਿਊ ਫਾਈਲ, ਓਪਨ, ਸੇਵ, ਇੱਦਾਂ ਦੀਆਂ ਫਾਈਲਾਂ ਨੂੰ ਆਪਾਂ ਸੈੱਟ ਕਰ ਸਕਦੇ ਹਾਂ। ਇਹ ਆਪਣੀ ਉੱਪਰਲੀ ਪੱਟੀ ਨੂੰ ਕੀ ਬੋਲਦੇ ਆ ਜੀ? ਟਾਈਟਲ ਬਾਰ। ਉਸ ਤੋਂ ਬਾਅਦ ਆਉਂਦੇ ਹਾਂ ਜੀ ਆਪਾਂ ਆਪਣੇ ਮੀਨੂ ਬਾਰ ਦੇ ਵਿੱਚ। ਮੀਨੂ ਬਾਰ ਦੇ ਵਿੱਚ ਆਪਣੇ ਕੋਲੇ ਤਿੰਨ ਆਪਸ਼ਨ ਆ ਜੀ, ਫਾਈਲ ਮੀਨੂ, ਹੋਮ ਬਾ ਹੋਮ ਤੇ ਵਿਊ। ਉਸ ਤੋਂ ਬਾਅਦ ਜੀ ਅੱਗੇ ਇਹ ਜਿਹੜੇ ਸਬ ਪਾਰਟ ਨੇ, ਇਹਨਾਂ ਨੂੰ ਬੋਲਦੇ ਨੇ ਰਿਬਨ। ਜਿਵੇਂ ਕਿ ਆਪਾਂ ਫਾਈਲ ਦੇ ਵਿੱਚ ਚੱਲਦੇ ਹਾਂ ਜੀ, ਨਿਊ। ਨਿਊ ਦਾ ਮਤਲਬ ਕੀ ਹੁੰਦਾ ਜੀ? ਨਵੀਂ ਫਾਈਲ ਲੈਣਾ ਕੋਈ। ਕੰਟਰੋਲ ਪਲੱਸ ਐਨ ਇਹਦੀ ਸ਼ਾਰਟਕਟ ਕਮਾਂਡ ਹੈਗੀ ਆ, ਕੰਟਰੋਲ ਪਲੱਸ ਐਨ। ਓਪਨ, ਕੋਈ ਪ੍ਰੀਵੀਅਸ ਫਾਈਲ ਆਪਣੀ ਬਣੀ ਹੋਈ ਹੈ ਜੀ WordPad ਦੀ, ਤਾਂ ਉਹ ਓਪਨ ਕਰਨ ਲਈ ਕੰਟਰੋਲ ਪਲੱਸ ਓ ਕਮਾਂਡ ਨੂੰ ਯੂਜ਼ ਕਰਾਂਗੇ ਤਾਂ ਆਪਣੀ ਫਾਈਲ ਓਪਨ ਹੋ ਜਾਏਗੀ। ਉਸ ਤੋਂ ਬਾਅਦ ਹੈਗਾ ਜੀ ਸੇਵ। ਕਿਸੇ ਵੀ ਫਾਈਲ ਨੂੰ ਆਪਾਂ ਐਮ ਐਸ WordPad ਦੀ ਫਾਈਲ ਨੂੰ ਸੇਵ ਕਰਨਾ ਤਾਂ ਸ਼ਾਰਟਕਟ ਕਮਾਂਡ ਹੈਗੀ ਆ ਕੰਟਰੋਲ ਪਲੱਸ ਐਸ। ਉਸ ਤੋਂ ਬਾਅਦ ਹੈਗਾ ਜੀ ਸੇਵ ਐਜ਼। ਸੇਵ ਐਜ਼ ਦੇ ਵਿੱਚ ਕੀ ਹੈ ਜੀ, ਅਗਰ ਆਪਣਾ ਪ੍ਰੀਵੀਅਸ ਕੋਈ ਫਾਈਲ ਕਿਸੇ ਹੋਰ ਨਾਮ ਨਾਲ ਸੇਵ ਹੈ ਜੀ, ਆਪਾਂ ਕਿਸੇ ਅੱਗੇ ਨੈਕਸਟ ਕਿਸੇ ਅਨਦਰ ਨੇਮ ਨਾਲ ਸੇਵ ਕਰਨੀ ਤਾਂ ਸੇਵ ਐਜ਼ ਯੂਜ਼ ਕਰਾਂਗੇ। ਇਹਦੀ ਸ਼ਾਰਟਕਟ ਕਮਾਂਡ ਹੈਗੀ ਜੀ ਐਫ ਟਵੈਲਵ। ਫੰਕਸ਼ਨ ਕੀ ਹੈ ਜੀ? ਐਫ ਟਵੈਲਵ। ਆਪਾਂ ਤੁਹਾਨੂੰ ਫੰਕਸ਼ਨ ਕੀਜ਼ F one ਤੋਂ F twelve ਦਾ ਵੀ ਇੱਕ ਵੀਡੀਓਜ਼ ਬਣਾਵਾਂਗੇ ਜੀ, ਜਿਸ ਵਿੱਚ F one ਤੋਂ F twelve ਦੇ ਜਿੰਨੇ ਵੀ ਫੰਕਸ਼ਨਸ ਹੋਣਗੇ, ਉਹ ਤੁਹਾਨੂੰ ਅਲੱਗ ਵੀਡੀਓ ਦੇ ਵਿੱਚ ਸਮਝਾਵਾਂਗੇ ਜੀ, ਠੀਕ ਹੈ ਜੀ। ਉਸ ਤੋਂ ਬਾਅਦ ਨੈਕਸਟ ਹੈਗਾ ਜੀ ਪ੍ਰਿੰਟ, ਕੰਟਰੋਲ ਪਲੱਸ ਪੀ। ਪ੍ਰਿੰਟ ਦੇ ਵਿੱਚ ਤਿੰਨ ਆਪਸ਼ਨਾਂ ਨੇ ਜੀ, ਇੱਕ ਤਾਂ ਪ੍ਰਿੰਟ ਦੀ ਹੈ, ਇੱਕ ਕੁਇਕ ਪ੍ਰਿੰਟ, ਇੱਕ ਪ੍ਰਿੰਟ ਪ੍ਰੀਵਿਊ। ਪ੍ਰਿੰਟ ਦਾ ਹੀ ਜਦੋਂ ਆਪਾਂ ਪ੍ਰਿੰਟ ਦੀ ਕਮਾਂਡ ਤੇ ਆਪਾਂ ਕਲਿੱਕ ਕਰਾਂਗੇ, ਆਪਣੇ ਕੋਲ ਇੱਕ ਪ੍ਰਿੰਟਰ, ਜਿਹੜੇ ਵੀ ਪ੍ਰਿੰਟਰ ਆਪਣੇ ਨਾਲ ਅਟੈਚ ਹੋਣਗੇ, ਉਹ ਆਪਾਂ ਨੂੰ ਖੁੱਲ੍ਹ ਜਾਏਗਾ ਜੀ, ਠੀਕ ਹੈ। ਉਸ ਤੋਂ ਬਾਅਦ ਜੀ ਆਪਣਾ ਪ੍ਰਿੰਟ ਦੇ ਵਿੱਚ ਹੈਗਾ ਪ੍ਰਿੰਟ, ਕੁਇਕ ਪ੍ਰਿੰਟ। ਹੁਣ ਆਪਣਾ ਮੰਨ ਲਓ ਕੋਈ ਵੀ ਇਸ ਦੇ ਨਾਲ ਪ੍ਰਿੰਟਰ ਅਟੈਚ ਸੀ ਉਹ ਕੁਇਕ ਪ੍ਰਿੰਟ ਹੋ ਗਿਆ ਹੋ ਕੇ ਆ ਜਾਏਗਾ ਜੀ ਆਪਣੇ ਕੋਲੇ। ਠੀਕ ਹੈ ਜੀ। ਉਸ ਤੋਂ ਬਾਅਦ ਹੈਗਾ ਜੀ ਆਪਣੇ ਕੋਲੇ ਪ੍ਰਿੰਟ ਪ੍ਰੀਵਿਊ। ਪ੍ਰਿੰਟ ਪ੍ਰੀਵਿਊ ਹੁੰਦਾ ਜੀ ਆਪਣਾ ਆਪਣਾ ਜਿਹੜਾ ਵੀ ਕੁਛ ਆਪਣਾ ਐਮ ਐਸ wordpad ਦੇ ਵਿੱਚ ਕੁਛ ਵੀ ਟਾਈਪ ਕਰਿਆ ਹੋਇਆ ਉਸਦਾ ਪ੍ਰੀਵਿਊ ਦੇਖਣਾ ਹੋਵੇ, ਆ ਦੇਖੋ ਐਦਾਂ ਦਾ ਪ੍ਰੀਵਿਊ ਹੈ ਜੀ। ਠੀਕ ਹੈ ਜੀ, ਕਲੀਅਰ ਹੈ ਜੀ। ਉਸ ਤੋਂ ਬਾਅਦ ਹਾਂਜੀ, ਹੁਣ ਆਪਾਂ ਨੈਕਸਟ ਕਰਦੇ ਹਾਂ ਜੀ। ਆਪਣੇ ਕੋਲੇ ਹੈਗਾ ਅਬਾਊਟ wordpad। ਅਗਰ wordpad ਬਾਰੇ ਆਪਾਂ ਕੁਛ ਵੀ ਦੇਖਣਾ ਚਾਹੁੰਦੇ ਤਾਂ ਅਬਾਊਟ ਦੇ ਉੱਪਰ ਕਲਿੱਕ ਕਰਾਂਗੇ, ਆਪਾਂ ਕੁਛ ਵੀ ਦੇਖ ਸਕਦੇ ਹਾਂ ਆਪਾਂ wordpad ਦੇ ਬਾਰੇ। ਉਸ ਤੋਂ ਬਾਅਦ ਐਗਜ਼ਿਟ। ਠੀਕ ਹੈ ਜੀ। ਫਾਈਲ ਮੀਨੂ ਦੇ ਵਿੱਚ ਜਿਹੜੇ ਵੀ ਫੰਕਸ਼ਨ ਸੀ ਜੀ ਤੁਹਾਨੂੰ ਕਲੀਅਰ ਹੋ ਗਏ। ਉਸ ਤੋਂ ਬਾਅਦ ਆਪਣੇ ਕੋਲੇ ਕਲਿੱਪਬੋਰਡ ਆਉਂਦੇ ਜੀ। ਦੇਖੋ ਕੱਟ, ਕਾਪੀ, ਪੇਸਟ। ਹੁਣ ਕੱਟ, ਕਾਪੀ, ਪੇਸਟ ਕਿੱਦਾਂ ਕੰਮ ਕਰੇਗਾ? ਆਪਣੇ ਕੋਲੇ ਕੋਈ ਟੈਕਸਟ ਹੈ ਜੀ, ਇਸ ਨੂੰ ਆਪਾਂ ਸਿਲੈਕਟ ਕਰਿਆ, ਦੇਖੋ ਆਪਾਂ ਸਿਲੈਕਟ ਕਰਿਆ, ਸਿਲੈਕਟ ਕਰਕੇ ਆਪਣੇ ਕੋਲੇ ਕੱਟ ਤੇ ਕਾਪੀ ਦੀ ਆਪਣੇ ਕੋਲੇ ਹਾਈਲਾਈਟ ਸੀ, ਹਾਈਡ ਹੋਏ ਹੋਏ ਸੀ, ਉਹ ਅਨਹਾਈਡ ਹੋ ਗਈ। ਉਸ ਤੋਂ ਬਾਅਦ ਆਪਾਂ ਕਾਪੀ ਕਰਿਆ ਜੀ, ਕਾਪੀ ਕਰਕੇ ਕਿਤੇ ਵੀ ਆਪਾਂ ਨੇ ਪੇਸਟ ਕਰਨਾ ਤਾਂ ਪੇਸਟ ਕਰ ਸਕਦੇ, ਦੇਖੋ। ਠੀਕ ਹੈ ਜੀ। ਹੁਣ ਅਗਰ ਆਪਾਂ ਨੇ ਕੱਟ ਕਰਨਾ ਤਾਂ ਇਹਨੂੰ ਸਿਲੈਕਟ ਕਰਾਂਗੇ, ਉਸ ਤੋਂ ਬਾਅਦ ਕੱਟ ਕਰ ਦਾਂਗੇ, ਇਹ ਕੱਟ ਹੋ ਜਾਏਗਾ। ਠੀਕ ਹੈ ਜੀ। ਪੇਸਟ ਹੈਗਾ ਜੀ, ਜਿਵੇਂ ਆਪਣਾ ਜਿਹੜੀ ਚੀਜ਼ ਆਪਾਂ ਕੱਟ ਕਰੀ ਉਹਨੂੰ ਪੇਸਟ ਕਰਨੀ ਹੈ ਤਾਂ ਪੇਸਟ ਵੀ ਹੋ ਜਾਏਗੀ। ਕਲੀਅਰ ਹੈ ਜੀ। ਉਸ ਤੋਂ ਬਾਅਦ ਜੀ ਆਪਣੇ ਕੋਲੇ ਨੈਕਸਟ ਆਉਂਦਾ ਜੀ ਫੌਂਟ। ਫੌਂਟ ਰਿਬਨ ਬਾਰ ਦੇ ਵਿੱਚ ਕੀ ਕੀ ਕੰਮ ਕਰਦੇ ਨੇ ਜੀ ਆਪਾਂ ਤੁਹਾਨੂੰ ਦੱਸਦੇ ਹਾਂ ਜੀ। ਸਭ ਤੋਂ ਪਹਿਲਾਂ ਹੈਗਾ ਜੀ ਫੌਂਟ ਸਟਾਈਲ। ਜਿਵੇਂ ਕਿ ਆਪਾਂ ਨੇ ਆਪਣੇ ਟੈਕਸਟ ਦਾ ਫੌਂਟ ਸਟਾਈਲ ਚੇਂਜ ਕਰਨਾ ਹੈ ਤਾਂ ਆਪਾਂ ਫੌਂਟ ਸਟਾਈਲ ਆਪਾਂ ਕੋਈ ਵੀ ਰੱਖ ਸਕਦੇ ਹਾਂ, ਆਪਣਾ ਫੌਂਟ ਸਟਾਈਲ ਚੇਂਜ ਹੋ ਜਾਏਗਾ। ਠੀਕ ਹੈ ਜੀ, ਕਲੀਅਰ ਹੈ। ਉਸ ਤੋਂ ਬਾਅਦ ਫੌਂਟ ਸਾਈਜ਼ ਹੈ ਜੀ। ਫੌਂਟ ਸਾਈਜ਼ ਆਪਾਂ ਛੋਟਾ ਬੜਾ ਕਰਨਾ ਹੈ ਜੀ ਆਪਾਂ ਨੇ, ਤਾਂ ਇੱਥੋਂ ਆਪਾਂ ਕਰ ਸਕਦੇ ਹਾਂ ਜੀ। ਠੀਕ ਹੈ ਜੀ। Then ਉਸ ਤੋਂ ਬਾਅਦ ਆਉਂਦਾ ਜੀ ਆਪਣਾ ਬੋਲਡ। ਕਿਸੇ ਵੀ ਟੈਕਸਟ ਨੂੰ ਆਪਾਂ ਸਿਲੈਕਟ ਕਰਾਂਗੇ ਜੀ, ਉਸ ਤੋਂ ਬਾਅਦ ਆਪਾਂ ਬੋਲਡ ਤੇ ਕਲਿੱਕ ਕਰਾਂਗੇ, ਬੋਲਡ ਹੋ ਜਾਏਗਾ। ਦੁਬਾਰਾ ਕਲਿੱਕ ਕਰਾਂਗੇ, ਅਨਬੋਲਡ ਹੋ ਜਾਏਗਾ। ਉਸ ਤੋਂ ਬਾਅਦ ਆਉਂਦਾ ਜੀ ਇਟਾਲਿਕ। ਦੇਖੋ ਚੇਂਜ ਹੋ ਰਹੇ ਨੇ ਜੀ ਆਪਣੇ ਟੈਕਸਟ। ਠੀਕ ਹੈ ਜੀ। ਉਸ ਤੋਂ ਬਾਅਦ ਆਉਂਦਾ ਆਪਣਾ ਅੰਡਰਲਾਈਨ, ਟੈਕਸਟ ਦੇ ਨੀਚੇ ਅੰਡਰਲਾਈਨ ਲੱਗ ਜਾਏਗੀ। ਉਸ ਤੋਂ ਬਾਅਦ ਆਉਂਦਾ ਜੀ ਆਪਣਾ ਸਟ੍ਰਾਈਕ ਥਰੂ। ਸਟ੍ਰਾਈਕ ਥਰੂ ਦੇ ਵਿੱਚ ਕੀ ਹੈ, ਆਪਣੇ ਟੈਕਸਟ ਦੇ ਉੱਪਰ ਇੱਕ ਲਾਈਨ ਲੱਗ ਜਾਏਗੀ। ਕਲੀਅਰ ਹੈ ਜੀ। ਉਸ ਤੋਂ ਬਾਅਦ ਜੀ ਆਪਣੇ ਕੋਲੇ ਦੇਖੋ ਇੱਕ ਆਪਣੇ ਕੋਲੇ ਸੁਪਰਸਕ੍ਰਿਪਟ ਹੈ, ਇੱਕ ਸਬਸਕ੍ਰਿਪਟ ਹੈ। ਹੁਣ ਦੇਖੋ ਸਬਸਕ੍ਰਿਪਟ ਬਾਰੇ ਪੜ੍ਹਦੇ ਹਾਂ। ਜਿਵੇਂ ਕਿ ਆਪਣੇ ਕੋਲੇ ਕਿਸੇ ਵੀ ਵੈਲਿਊ ਦੀ, ਜਿਵੇਂ ਸਾਇੰਸ ਦੇ ਵਿੱਚ ਵੈਲਿਊ ਹੁੰਦੀ ਹੈ ਜੀ ਐਚ ਟੂ ਓ। ਹੁਣ ਜਿਹੜਾ ਟੂ ਹੈ ਜੀ ਉਹ ਐਚ ਤੇ ਓ ਦੇ ਸੈਂਟਰ 'ਚ ਆਉਂਦਾ ਔਰ ਨੀਚੇ ਆਉਂਦਾ। ਤਾਂ ਇਹਨੂੰ ਕਰਨ ਲਈ ਕਿੱਦਾਂ ਕਰਾਂਗੇ ਜੀ? ਆਪਾਂ ਆਪਣੀ ਸਬਸਕ੍ਰਿਪਟ ਨੂੰ ਕਲਿੱਕ ਕਰਾਂਗੇ, ਉਸ ਤੋਂ ਬਾਅਦ ਟੂ ਲਿਖਾਂਗੇ, ਉਸ ਤੋਂ ਬਾਅਦ ਆਪਾਂ ਓ ਲਿਖਾਂਗੇ। ਦੇਖੋ ਆਪਣਾ ਐਚ ਟੂ ਓ ਪੈ ਗਿਆ। ਠੀਕ ਹੈ, ਕਲੀਅਰ ਹੈ ਜੀ। ਇਹ ਤਾਂ ਕਰਦੇ ਸਬਸਕ੍ਰਿਪਟ। ਸੁਪਰਸਕ੍ਰਿਪਟ ਦਾ ਕੀ ਕੰਮ ਹੈ ਜੀ? ਉੱਪਰ ਆਪਣੇ ਟੈਕਸਟ ਦੇ ਉੱਪਰ ਆਪਣੇ ਪਾਵਰ ਲੱਗ ਜਾਂਦੀ। ਜਿਵੇਂ ਕਿ ਆਪਾਂ ਨੇ ਕਲਾਸ ਲਿਖਦੇ ਹਾਂ ਜੀ, ਆਪਾਂ ਟੈਂਥ ਟੈਂਥ ਲਿਖਿਆ, ਟੀ ਐਚ ਨਾਲ ਹੀ ਪੈ ਗਿਆ। ਤਾਂ ਆਪਾਂ ਕੀ ਕਰਾਂਗੇ, ਸੁਪਰਸਕ੍ਰਿਪਟ ਨੂੰ ਆਪਾਂ ਕਲਿੱਕ ਕਰਾਂਗੇ, ਉਸ ਤੋਂ ਬਾਅਦ ਟੀ ਐਚ ਪਾਵਾਂਗੇ, ਆਪਣੇ ਉੱਪਰ ਆ ਜਾਏਗਾ, ਦਸ ਦੇ ਉੱਪਰ ਟੀ ਐਚ ਆ ਜਾਏਗਾ। ਕਲੀਅਰ ਹੈ ਜੀ? ਨੈਕਸਟ ਜੀ, ਉਸ ਤੋਂ ਬਾਅਦ ਆਉਂਦਾ ਜੀ A। A ਦੇ ਉੱਪਰ ਜਿਹੜਾ ਕੀ ਹੈ, ਟੈਕਸਟ ਕਲਰ ਹੈ। ਹੁਣ ਆਪਾਂ ਕਿਸੇ ਵੀ ਟੈਕਸਟ ਨੂੰ ਸਿਲੈਕਟ ਕਰਾਂਗੇ ਔਰ ਔਰ ਆਪਾਂ ਕਲਰ ਚੇਂਜ ਕਰ ਸਕਦੇ ਹਾਂ। ਠੀਕ ਹੈ ਜੀ। ਨੈਕਸਟ ਹੈਗਾ ਜੀ ਆਪਣੇ ਕੋਲੇ ਗਰੋ ਫੌਂਟ। ਹੁਣ ਆਪਾਂ ਕੀ ਕਰਾਂਗੇ ਜੀ, ਇਸ ਦੇ ਉੱਪਰ ਕਲਿੱਕ ਕਰਾਂਗੇ। ਦੇਖੋ, ਇਸ ਦੇ ਕਲਿੱਕ ਕਰਕੇ ਇਹਨੂੰ ਸਿਲੈਕਟ ਕਰਾਂਗੇ ਜੀ, ਤਾਂ ਉਸ ਤੋਂ ਬਾਅਦ ਇਸ ਨੂੰ ਕਲਿੱਕ ਕਰਾਂਗੇ, ਬੜੇ ਏ ਤੋਂ ਬੜਾ ਸਾਈਜ਼ ਹੋ ਜਾਏਗਾ, ਛੋਟੇ ਏ ਤੋਂ ਛੋਟੇ ਹੋ ਜਾਣਗੇ। ਮਤਲਬ ਆਪਣਾ ਸਾਈਜ਼ ਛੋਟਾ ਬੜਾ ਹੋਏਗਾ ਜੀ, ਟੈਕਸਟ ਸਮੋਲ ਔਰ ਆਪਣਾ ਅਪਰ ਪਾਰਟ ਨਹੀਂ ਹੋਏਗਾ, ਕੱਲਾ ਟੈਕਸਟ ਦਾ ਸਾਈਜ਼ ਬੜਾ ਹੋਏਗਾ। ਉਸ ਤੋਂ ਬਾਅਦ ਆਉਂਦਾ ਜੀ ਆਪਣੇ ਕੋਲੇ ਦੇਖੋ ਨੀਚੇ ਫਿਲਰ ਕਲਰ ਜੀ, ਟੈਕਸਟ ਹਾਈਲਾਈਟ ਕਲਰ। ਹੁਣ ਮੰਨ ਲਓ ਆਪਾਂ ਇਹਨੂੰ ਟੈਕਸਟ ਕਰ ਲਿਆ ਜੀ, ਸਿਲੈਕਟ ਕਰ ਲਿਆ, ਇਹਦਾ ਹਾਈਲਾਈਟ ਕਲਰ ਆਪਾਂ ਚੇਂਜ ਕਰਨੇ ਆ। ਦੇਖੋ, ਹਾਈਲਾਈਟ ਕਰਤਾ ਜੀ ਇਹ। ਕਲੀਅਰ ਹੈ ਜੀ? ਉਸ ਤੋਂ ਬਾਅਦ ਆਉਂਦਾ ਜੀ, ਦੇਖੋ ਆਪਣਾ ਫੌਂਟ ਸਟਾਈਲ ਸਾਰਾ ਕਵਰ ਹੋ ਗਿਆ। ਅੱਗੇ ਆਉਂਦਾ ਜੀ ਪੈਰਾਗ੍ਰਾਫ। ਪੈਰਾਗ੍ਰਾਫ ਦੇ ਵਿੱਚ ਜੀ ਦੇਖੋ ਆਪਣੇ ਕੋਲੇ ਫਸਟ ਹੈਗਾ ਡਿਕਰੀਜ਼ ਇੰਡੈਂਟ। ਅਗਰ ਆਪਾਂ ਇਹਨੂੰ ਡਿਕਰੀਜ਼ ਕਰਾਂਗੇ, ਸਿਲੈਕਟ ਕਰਾਂਗੇ ਔਰ ਡਿਕਰੀਜ਼ ਕਰਾਂਗੇ, ਦੇਖੋ ਇਹ ਇੱਧਰ ਤਾਂ ਹੈਗਾ ਹੀ, ਡਿਕਰੀਜ਼ ਤਾਂ ਹੋਏ ਹੈ। ਇਨਕਰੀਜ਼ ਕਰਾਂਗੇ, ਆਪਣਾ ਸਾਰਾ ਦੇਖੋ ਰਾਈਟ ਸਾਈਡ ਇਨਕਰੀਜ਼ ਹੋ ਰਿਹਾ ਹੈ ਜੀ। ਡਿਕਰੀਜ਼ ਕਰਾਂਗੇ, ਆਪਣਾ ਲੈਫਟ ਸਾਈਡ ਡਿਕਰੀਜ਼ ਹੋਏਗਾ। ਕਲੀਅਰ ਹੈ ਜੀ? ਉਸ ਤੋਂ ਬਾਅਦ ਜੀ ਨੈਕਸਟ ਆਂਦਾ ਆਪਣੇ ਕੋਲੇ ਬੁਲੇਟਸ। ਆਪਾਂ ਨੇ ਮੰਨ ਲਓ ਆਪਣੇ ਲਾਈਨ ਦੇ ਵਿੱਚ ਬੁਲੇਟਸ ਲਗਾਉਣੇ ਨੇ, ਤਾਂ ਇੱਥੇ ਆਪਾਂ ਕਲਿੱਕ ਕਰਕੇ ਆਪਾਂ ਆਪਣੇ ਬੁਲੇਟਸ ਲਗਾਵਾਂਗੇ। ਦੇਖੋ ਆਪਣੇ ਕੋਲੇ ਬੁਲੇਟਸ ਲੱਗ ਗਏ। ਅਗਰ ਆਪਾਂ ਨੈਕਸਟ ਲਾਈਨ ਦੇ ਵਿੱਚ ਆਉਂਦੇ ਆ ਤਾਂ ਆਪਣੇ ਕੋਲੇ ਨੈਕਸਟ ਬੁਲੇਟ ਲੱਗ ਗਿਆ ਜੀ। ਕਲੀਅਰ? ਬੁਲੇਟਸ ਕਲੀਅਰ ਹੋ ਗਏ ਜੀ। Then ਉਸ ਤੋਂ ਬਾਅਦ ਆਉਂਦੇ ਜੀ ਆਪਣੇ ਕੋਲੇ ਸਪੇਸਿੰਗ। ਹੁਣ ਆਪਾਂ ਆਪਣੇ ਟੈਕਸਟ ਦੇ ਵਿੱਚ ਸਪੇਸਿੰਗ ਘਟਾਣੀ ਵਧਾਣੀ ਹੋਵੇ, ਜਿਵੇਂ ਦੇਖੋ ਆਪਾਂ ਸਪੇਸ ਘਟਾ ਸਕਦੇ ਹਾਂ, ਵਧਾ ਸਕਦੇ ਹਾਂ, ਜਿੰਨੀ ਵੀ ਸਪੇਸ ਦੇਣੀ ਆਪਾਂ ਇੱਥੋਂ ਐਡਜਸਟਮੈਂਟ ਕਰ ਸਕਦੇ ਹਾਂ ਜੀ। ਕਲੀਅਰ ਹੈ ਜੀ? ਓਕੇ। ਨੈਕਸਟ ਹੈਗਾ ਜੀ ਆਪਣੇ ਟੈਕਸਟ ਦੀ ਅਲਾਈਨਮੈਂਟ ਹੈ ਜਿਹੜੀ ਲੈਫਟ ਰਾਈਟ ਕਰਨੀ ਹੈ ਜੀ। ਜਿਵੇਂ ਕਿ ਆਪਣੇ ਕੋਲੇ ਆਹ ਟੈਕਸਟ ਹੈ ਜੀ, ਹੁਣ ਦੇਖੋ ਲੈਫਟ ਤੇ ਹੈ, ਹੁਣ ਇਹਨੂੰ ਆਪਾਂ ਰਾਈਟ ਤੇ ਕਰਨਾ ਤਾਂ ਉਰੇ ਰਾਈਟ ਹੋਏਗਾ, ਕੰਟਰੋਲ ਪਲੱਸ ਆਰ ਰਾਈਟ ਤੇ ਹੋ ਜਾਏਗਾ। ਲੈਫਟ ਤੇ ਕਰਨਾ, ਕੰਟਰੋਲ ਪਲੱਸ ਐਲ ਲੈਫਟ ਤੇ ਹੋ ਜਾਏਗਾ। ਅਗਰ ਸੈਂਟਰ 'ਚ ਕਰਨਾ, ਕੰਟਰੋਲ ਪਲੱਸ ਈ ਕਰਾਂਗੇ, ਸੈਂਟਰ 'ਚ ਹੋ ਜਾਏਗਾ। ਅਗਰ ਉਸ ਤੋਂ ਬਾਅਦ ਜੇ ਆਪਣੇ ਕੋਲੇ ਮੰਨ ਲਓ ਆਪਣੇ ਕੋਲੇ ਜਿਹੜਾ ਟੈਕਸਟ ਹੈ ਇਹ ਆਪਣਾ ਜਸਟੀਫਾਈ ਹੈ, ਅਗਰ ਜਸਟੀਫਾਈ ਨਹੀਂ ਹੈਗਾ, ਜਿਵੇਂ ਕਿ ਆਪਾਂ ਤੁਹਾਨੂੰ ਦਿਖਾਉਂਦੇ, ਜਿਵੇਂ ਹੁਣ ਇਹ ਟੈਕਸਟ ਹੈ ਜੀ, ਹੁਣ ਇਹ ਜਸਟੀਫਾਈ ਨਹੀਂ ਹੈਗਾ, ਠੀਕ ਹੈ ਜੀ। ਹੁਣ ਆਪਾਂ ਇਹਨੂੰ ਜਸਟੀਫਾਈ ਕਰਨਾ ਹੈ ਤਾਂ ਇੱਥੋਂ ਆਪਾਂ ਕੀ ਕਰਾਂਗੇ, ਜਸਟੀਫਾਈ ਕਰਾਂਗੇ, ਸਾਰੇ ਇਕੁਅਲ ਫਾਰਮ ਦੇ ਵਿੱਚ ਹੋ ਜਾਣਗੇ। ਕਲੀਅਰ ਹੈ ਜੀ? ਇੱਥੇ ਕੋਈ ਡਾਊਟ ਹੈ ਜੀ? ਨਹੀਂ? ਚਲੋ ਨੈਕਸਟ ਕਰਦੇ ਹਾਂ ਜੀ ਆਪਾਂ ਪਿਕਚਰ। ਹੁਣ ਦੇਖੋ ਇਨਸਰਟ ਪਿਕਚਰ। ਇਨਸਰਟ ਪਿਕਚਰ ਦੇ ਵਿੱਚ ਕੀ ਕਰਾਂਗੇ ਜੀ, ਆਪਾਂ ਕੋਈ ਵੀ ਪਿਕਚਰ ਨੂੰ ਇਨਸਰਟ ਕਰਾਂਗੇ। ਕਲਿੱਕ ਕਰਿਆ, ਕਲਿੱਕ ਕਰਨ ਤੋਂ ਬਾਅਦ ਆਪਣੇ ਕੋਲੇ ਇੱਥੇ ਕਿਤੇ ਵੀ ਜਿੱਥੇ ਵੀ ਦੇਖਾਂਗੇ, ਡੈਸਕਟਾਪ ਤੇ ਸਪੋਜ਼ ਕਰੋ ਆਪਾਂ ਗੱਲ ਕਰਦੇ ਹਾਂ ਜੀ, ਆਪਣੇ ਕੋਲੇ ਇੱਕ ਆ ਪਿਕਚਰ ਹੈ ਜੀ, ਠੀਕ ਹੈ ਜੀ। ਹੁਣ ਇਹ ਪਿਕਚਰ ਦਾ ਜਿਹੜਾ ਸਾਈਜ਼ ਹੈ ਦੇ ਕੋਲੇ ਪੁਆਇੰਟਰ ਆ ਰਿਹਾ ਪਲੱਸ ਦਾ, ਠੀਕ ਹੈ ਜੀ। ਉਸ ਤੋਂ ਬਾਅਦ ਦੇਖੋ ਆਪਣੇ ਕੋਲੇ ਆ ਆ ਰਿਹਾ ਜੀ, ਐਰੋ ਆ ਰਿਹਾ ਨਾ, ਇਹ ਓਪੋਜ਼ਿਟ ਛੋਟਾ ਬੜਾ ਕਰ ਸਕਦੇ ਆ। ਇਹ ਤਾਂ ਹੈਗਾ ਜੀ ਇਨਸਰਟ ਪਿਕਚਰ। ਹੁਣ ਆਪਾਂ ਇਸੇ ਪਿਕਚਰ ਦੀ ਜਗ੍ਹਾ ਆਪਾਂ ਕੋਈ ਹੋਰ ਪਿਕਚਰ ਲੈ ਆਣੀ ਹੈ ਤਾਂ ਚੇਂਜ ਪਿਕਚਰ ਕਰਾਂਗੇ ਜੀ। ਚੇਂਜ ਪਿਕਚਰ ਕਰਾਂਗੇ, ਚੇਂਜ ਪਿਕਚਰ ਦੇਖੋ ਹੁਣ ਇਹਦੀ ਜਗ੍ਹਾ ਹੀ ਆਪਾਂ ਨੇ ਮੰਨ ਲਓ ਕੋਈ ਹੋਰ ਫੋਟੋ ਲੈਣੀ ਹੈ, ਇਨਸਰਟ ਕਰਿਆ, ਦੇਖੋ ਉਨੇ ਹੀ ਸਾਈਜ਼ ਦੇ ਵਿੱਚ ਆਪਣੀ ਫੋਟੋ ਆ ਜਾਏਗੀ। ਕਲੀਅਰ ਹੈ ਜੀ? ਇਹ ਆਪਣਾ ਚੇਂਜ ਪਿਕਚਰ ਦਾ ਕੰਮ ਕਰਦਾ। ਉਸ ਤੋਂ ਬਾਅਦ ਜੀ ਆਪਣੇ ਕੋਲੇ ਉਸ ਤੋਂ ਬਾਅਦ ਦੇਖੋ ਪਿਕਚਰ ਨੂੰ ਸਿਲੈਕਟ ਕਰਿਆ ਤੇ ਉਸ ਤੋਂ ਬਾਅਦ ਰੀਸਾਈਜ਼ ਪਿਕਚਰ ਕਰਨਾ ਹੈ ਜੀ। ਰੀਸਾਈਜ਼ ਪਿਕਚਰ ਆਪਾਂ ਕਰ ਸਕਦੇ ਹਾਂ ਇੱਥੋਂ। ਦੇਖੋ ਆਪਣੇ ਕੋਲੇ ਹੋਰੀਜ਼ੋਨਟਲ ਪਰਸੈਂਟੇਜ ਦਿੱਤੀ ਹੋਈ ਹੈ, ਇਹਨੂੰ ਘਟਾਉਣਾ ਵਧਾਉਣਾ, ਓਕੇ ਕਰਾਂਗੇ, ਪਿਕਚਰ ਦਾ ਆਪਣਾ ਸਾਈਜ਼ ਇਨਕਰੀਜ਼ ਡਿਕਰੀਜ਼ ਹੋ ਜਾਏਗਾ। ਕਲੀਅਰ ਹੈ ਜੀ? ਹਾਂਜੀ, ਨੈਕਸਟ ਉਸ ਤੋਂ ਬਾਅਦ ਆਉਂਦਾ ਜੀ ਆਪਣੇ ਕੰਟਰੋਲ ਡੀ ਦੇ ਨਾਲ ਓਪਨ ਹੋ ਜਾਂਦਾ। ਦੇਖੋ ਕਲਿੱਕ ਕੀਤਾ ਜੀ, ਹੁਣ ਆਪਣੇ ਕੋਲੇ ਇੱਕ ਐਮ ਐਸ ਪੇਂਟ ਦਾ ਇੰਟਰਫੇਸ ਖੁੱਲ੍ਹ ਕੇ ਆ ਗਿਆ। ਹਾਂਜੀ ਫਰੈਂਡਸ, ਦੇਖੋ ਆ ਗਿਆ ਨਾ ਜੀ ਆਪਣੇ ਕੋਲੇ ਜਿਹੜੀ ਵੀ ਪੇਂਟ ਦੇ ਵਿੱਚ ਐਡੀਟਿੰਗ ਕਰੀ ਸੀ ਜੀ ਆਪਣੇ ਕੋਲੇ ਇੱਥੇ ਸ਼ੋਅ ਕਰ ਰਿਹਾ ਹੈ ਜੀ। ਕਲੀਅਰ ਹੈ ਜੀ? ਹਾਂਜੀ, ਉਸ ਤੋਂ ਬਾਅਦ ਆਉਂਦਾ ਜੀ ਆਪਣੇ ਕੋਲੇ ਆ ਦੇਖੋ ਆਪਾਂ ਸਾਈਜ਼ ਬੜਾ ਕਰਦੇ ਹਾਂ। ਉਸ ਤੋਂ ਬਾਅਦ ਜੀ ਆਪਣੇ ਕੋਲੇ ਆਂਦਾ date and time. Date and time ਦੇ ਵਿੱਚ ਕੀ ਹੈ, ਜਦੋਂ ਆਪਣੇ ਕੋਲੇ ਕਰਸਰ ਹੋਏਗਾ ਜਿੱਥੇ ਵੀ ਉੱਥੇ ਆਪਾਂ ਡੇਟ ਐਂਡ ਟਾਈਮ ਪ੍ਰੈਸ ਕਰਾਂਗੇ ਤਾਂ ਇੱਥੇ ਆਪਾਂ ਕਿਸੇ ਵੀ ਫਾਰਮੈਟ ਦੇ ਵਿੱਚ ਆਪਾਂ ਡੇਟ ਐਂਡ ਟਾਈਮ ਆਪਾਂ ਲੈ ਸਕਦੇ ਹਾਂ। ਠੀਕ ਹੈ ਜੀ, ਕਲੀਅਰ ਹੈ। ਉਸ ਤੋਂ ਬਾਅਦ ਆਂਦਾ ਜੀ ਆਪਣਾ ਇਨਸਰਟ ਆਬਜੈਕਟ। ਇਨਸਰਟ ਆਬਜੈਕਟ ਦੇ ਉੱਪਰ ਕਲਿੱਕ ਕਰਿਆ ਜੀ, ਆਪਾਂ ਨੇ ਮੰਨ ਲਓ ਕੋਈ ਵੀ ਇਨਸਰਟ ਆਬਜੈਕਟ ਕਰਨਾ ਹੈ ਜੀ ਤਾਂ ਆਪਣੇ ਕੋਲੇ ਐਕਸਲ ਵਰਕਸ਼ੀਟ ਹੈ ਜੀ, ਇੱਥੇ ਆਪਾਂ ਕਲਿੱਕ ਕਰਿਆ। ਕਲਿੱਕ ਕਰਨ ਤੋਂ ਬਾਅਦ ਜੀ ਆਪਣੇ ਕੋਲੇ ਆ ਦੇਖੋ ਇੱਕ ਐਕਸਲ ਦੀ ਵਰਕਸ਼ੀਟ ਓਪਨ ਹੋ ਜਾਏਗੀ। ਕੋਈ ਵੀ ਡੇਟਾ ਮੰਨ ਲਓ ਆਪਾਂ ਨੇ ਇੱਥੇ ਟਾਈਪ ਕਰਨਾ ਹੈ, ਜਿਵੇਂ ਕਿ ਆਪਾਂ ਰੋਲ ਨੰਬਰ, ਸਟੂਡੈਂਟ ਨੇਮ, ਠੀਕ ਹੈ ਜੀ, ਆਪਾਂ ਨੇ ਜਿਹੜਾ ਵੀ ਕੁਝ ਕਰਨਾ ਹੈ ਜੀ ਆਪਾਂ ਟਾਈਪ ਇੱਥੇ ਆਪਾਂ ਈਜ਼ੀਲੀ ਕਰ ਸਕਦੇ ਹਾਂ। ਉਸ ਤੋਂ ਬਾਅਦ ਆਪਾਂ ਇਹਨੂੰ ਮਿਨੀਮਾਈਜ਼ ਕਰਾਂਗੇ ਅਗਰ, ਤਾਂ ਆਪਣੇ ਕੋਲੇ ਦੇਖੋ ਇੱਥੇ ਐਕਸਲ ਦੀ ਜਿੰਨਾ ਵੀ ਆਪਾਂ ਲਿਖਿਆ ਸੀ ਉਹ ਆਪਣੇ ਕੋਲੇ ਇੱਥੇ ਸ਼ੋਅ ਕਰ ਗਿਆ ਜੀ। ਕਲੀਅਰ ਹੈ ਜੀ? ਉਸ ਤੋਂ ਬਾਅਦ ਆਉਂਦਾ ਜੀ ਆਪਣੇ ਕੋਲੇ ਫਾਈਂਡ। ਹੁਣ ਆਪਣੇ ਕੋਲੇ ਆਹ ਟੈਕਸਟ ਹੈ ਜੀ, ਕੁਝ ਵੀ ਫਾਈਂਡ ਕਰਨਾ ਹੈ ਤਾਂ ਆਪਾਂ ਇਸ ਦੇ ਉੱਪਰ ਕਲਿੱਕ ਕਰਾਂਗੇ ਜੀ ਸਿੰਪਲ। ਇੱਥੇ ਮੰਨ ਲਓ ਆਪਾਂ ਪਚਾਨਵੇਂ ਫਾਈਂਡ ਕਰਨਾ ਜੀ, ਫਾਈਂਡ ਨੈਕਸਟ ਕਰਿਆ, ਦੇਖੋ ਪਚਾਨਵੇਂ ਦੇ ਉੱਪਰ ਆ ਗਿਆ ਜੀ ਆਪਣੇ ਕੋਲੇ, ਦੇਖੋ ਡਾਰਕ ਹੋ ਗਿਆ ਨਾ ਜੀ। ਠੀਕ ਹੈ, ਕਲੀਅਰ ਹੈ ਜੀ। ਉਸ ਤੋਂ ਬਾਅਦ ਰਿਪਲੇਸ ਦਾ ਕੰਮ ਹੈ ਜੀ, ਕਿਸੇ ਵੀ ਵਰਡ ਨੂੰ ਆਪਾਂ ਰਿਪਲੇਸ ਕਰਨਾ ਹੈ, ਰਿਪਲੇਸ ਵਟ ਰਿਪਲੇਸ ਪਚਾਨਵੇਂ ਨੂੰ ਰਿਪਲੇਸ ਕਰਨਾ ਜੀ ਪਚਾਸੀ ਦੇ ਵਿੱਚ। ਠੀਕ ਹੈ ਜੀ, ਕਲਿੱਕ ਕਰਿਆ, ninety five replace with eighty five, ਉਹ ਦੇਖੋ। ਠੀਕ ਹੈ ਜੀ, ਕਲੀਅਰ ਹੈ ਜੀ? ਹਾਂਜੀ, ਉਸ ਤੋਂ ਬਾਅਦ ਆਉਂਦਾ ਜੀ ਆਪਣੇ ਕੋਲੇ ਨੈਕਸਟ ਆਉਂਦਾ ਸਿਲੈਕਟ ਆਲ। ਜਦੋਂ ਆਪਾਂ ਸਿਲੈਕਟ ਆਲ ਤੇ ਕਲਿੱਕ ਕਰਤੇ ਜੀ, ਆਪਣਾ ਸਾਰਾ ਕੀ ਹੋ ਜਾਏਗਾ? ਸਿਲੈਕਟ ਆਲ ਹੋ ਜਾਏਗਾ। ਕਲੀਅਰ ਹੈ ਜੀ? ਹਾਂਜੀ ਹਾਂਜੀ ਹੁਣ ਜਿੰਨੇ ਵੀ ਆਪਣੇ ਕੋਲੇ ਇੱਥੇ ਰਿਬਨਸ ਕਰੇ ਨੇ, ਇਹਨਾਂ ਦੇ ਵਿੱਚੋਂ ਕੋਈ ਡਾਊਟ ਹੋਇਆ ਤਾਂ ਜੀ ਕਮੈਂਟ ਸੈਸ਼ਨ ਦੇ ਵਿੱਚ ਦੱਸਿਓ, ਆਪਾਂ ਤੁਹਾਨੂੰ ਉਹਦੀ ਅਲੱਗ ਤੋਂ ਵੀਡੀਓ ਬਣਾ ਕੇ ਦੇ ਦਾਂਗੇ ਜੀ। ਠੀਕ ਹੈ ਜੀ। Then ਉਸ ਤੋਂ ਬਾਅਦ ਆਉਂਦਾ ਜੀ ਆਪਣੇ ਕੋਲੇ ਵਿਊ ਪਾਰਟ। ਵਿਊ ਪਾਰਟ ਦੇ ਵਿੱਚ ਦੇਖੋ ਜੀ, ਪਹਿਲਾ ਹੈਗਾ ਜ਼ੂਮ ਇਨ। ਦੇਖੋ, ਆਪਾਂ ਕਲਿੱਕ ਕਰਿਆ, ਆਪਣਾ ਜ਼ੂਮ ਇਨ ਹੋ ਰਿਹਾ ਹੈ ਜੀ। ਦੇਖੋ, ਇਹ ਜ਼ੂਮ ਆਊਟ ਹੋ ਰਿਹਾ ਹੈ। ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਹੰਡਰਡ ਪਰਸੈਂਟ ਤੇ ਕਰਾਂਗੇ ਤਾਂ ਜਿਵੇਂ ਆਪਣਾ ਸਟਾਰਟਿੰਗ 'ਚ ਸੀ, ਉਦਾਂ ਹੀ ਫੇਰ ਹੋ ਜਾਏਗਾ। ਕਲੀਅਰ ਹੈ ਜੀ? ਉਸ ਤੋਂ ਬਾਅਦ ਆਉਂਦਾ ਜੀ ਆਪਣਾ ਰੂਲਰ ਬਾਰ। ਰੂਲਰ ਬਾਰ ਦੇ ਉੱਪਰ ਟਿਕ ਹਟਾ ਦਾਂਗੇ ਜੀ। ਦੇਖੋ, ਆਪਣਾ ਉੱਪਰੋਂ ਸਕੇਲ ਦਿਖ ਰਿਹਾ ਸੀ, ਉਹ ਹਟ ਗਿਆ। ਹੁਣ ਦੇਖੋ, ਹੁਣ ਸਕੇਲ ਆ ਰਿਹਾ ਹੈ ਜੀ। ਸਟੇਟਸ ਬਾਰ ਦੇ ਉੱਪਰ ਕਲਿੱਕ ਕਰਾਂਗੇ ਜੀ, ਆਪਣੇ ਕੋਲੇ ਨੀਚੇ ਨਾ ਆਪਣੇ ਕੋਲੇ ਰਿਕਾਰਡਿੰਗ ਦੇ ਵਿੱਚ ਆ ਰਹੀ ਹੈ ਜੀ ਉਹ ਚੀਜ਼, ਤਾਂ ਨੀਚੇ ਸਟੇਟਸ ਬਾਰ ਸ਼ੋ ਹੁੰਦਾ ਹੁੰਦਾ ਇੱਕ, ਉਹ ਸ਼ੋ ਹੋਏਗਾ। ਅਗਰ ਆਪਾਂ ਅਨਟਿਕ ਕਰਾਂਗੇ ਤਾਂ ਸ਼ੋ ਨਹੀਂ ਹੋਏਗਾ। ਉਸ ਤੋਂ ਬਾਅਦ ਆਉਂਦਾ ਜੀ ਆਪਣੇ ਕੋਲੇ ਵਰਡ ਰੈਪ। ਹੁਣ ਦੇਖੋ, ਵਰਡ ਰੈਪ ਨਹੀਂ ਕਰਾਂਗੇ ਆਪਾਂ, ਨੋ ਰੈਪ ਕਰਤਾ ਸੀ ਨਾ ਜੀ, ਤਾਂ ਆਪਣਾ ਜਿੰਨਾ ਵੀ ਡੇਟਾ ਸੀ ਇੱਕ ਲਾਈਨ ਦੇ ਵਿੱਚ ਹੀ ਸ਼ਿਫਟ ਹੋ ਰਿਹਾ। ਦੇਖੋ, ਇੱਥੋਂ ਸਿੱਧਾ ਇੱਕ ਲਾਈਨ 'ਚ ਸ਼ਿਫਟ ਹੋ ਗਿਆ। ਹੁਣ ਆਪਾਂ ਵਰਡ ਰੈਪ ਟੂ ਵਿੰਡੋ ਕਰਾਂਗੇ, ਆਪਣਾ ਵਿੰਡੋ ਦੇ ਵਿੱਚ ਸ਼ਿਫਟ ਹੋ ਰਿਹਾ ਜੀ ਹੁਣ। ਠੀਕ ਹੈ ਜੀ। ਅਗਰ ਆਪਾਂ ਇਹਨੂੰ ਨੋ ਕਰਾਂਗੇ ਜੀ ਜਾਂ ਰੈਪ ਟੂ ਰੂਲਰ ਕਰਾਂਗੇ ਤਾਂ ਆਪਣਾ ਰੂਲਰ ਦੇ ਵਿੱਚ ਹੀ ਆਪਣੇ ਵਰਡ ਆਣਗੇ। ਕਲੀਅਰ ਹੈ ਜੀ? ਉਸ ਤੋਂ ਬਾਅਦ ਆਉਂਦਾ ਜੀ ਮੈਜ਼ਰਮੈਂਟ ਐਂਡ ਯੂਨਿਟਸ। ਆਪਣੇ ਦੇ ਕੋਲੇ ਜਿਹੜਾ ਸਕੇਲ ਹੈ, ਹੁਣ ਦੇਖੋ, ਇੰਚਿਸ 'ਚ ਕਰਾਂਗੇ ਤਾਂ ਆਪਣੇ ਕੋਲੇ ਇੰਚਿਸ 'ਚ ਦਿਖ ਰਿਹਾ ਹੈ, ਸੈਂਟੀਮੀਟਰ 'ਚ ਕਰਾਂਗੇ ਆਪਣੇ ਕੋਲੇ ਸੈਂਟੀਮੀਟਰ 'ਚ ਦਿਖ ਰਿਹਾ ਹੈ ਜੀ, ਪੁਆਇੰਟਸ 'ਚ ਕਰਾਂਗੇ ਪੁਆਇੰਟਸ 'ਚ ਦਿਖ ਰਿਹਾ ਹੈ, ਪਿਕਸਲ 'ਚ ਕਰਾਂਗੇ ਪਿਕਸਲ 'ਚ ਦਿਖ ਰਿਹਾ। ਠੀਕ ਹੈ ਜੀ, ਕਲੀਅਰ ਹੈ? ਹੁਣ ਹਾਂਜੀ ਬੱਚੋ, ਇੱਥੋਂ ਤੱਕ ਅਗਰ ਕੋਈ ਡਾਊਟ ਹੋਇਆ ਤਾਂ ਪਲੀਜ਼ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਤੁਹਾਨੂੰ ਆਪਾਂ ਉਹ ਕਮੈਂਟ ਦੇ ਜ਼ਰੀਏ ਤੁਹਾਨੂੰ ਆਪਾਂ ਅਲੱਗ ਤੋਂ ਵੀਡੀਓ ਇੱਕ ਅਲੱਗ ਤੋਂ ਤੁਹਾਨੂੰ ਭੇਜ ਦਾਂਗੇ ਜੀ, ਸੈਂਡ ਕਰ ਦਾਂਗੇ। ਠੀਕ ਹੈ ਜੀ। YouTube ਦੇ ਚੈਨਲ ਉੱਪਰ ਹੀ ਆਪਾਂ ਅਪਲੋਡ ਕਰ ਦਾਂਗੇ ਅਲੱਗ ਤੋਂ ਵੀਡੀਓ ਪਾ ਕੇ ਜੀ। ਜੇ ਅਗਰ ਕੋਈ ਤੁਹਾਨੂੰ ਪੁਆਇੰਟ ਸਮਝ ਨਹੀਂ ਆਇਆ ਤਾਂ ਉਹ ਪੁਆਇੰਟ ਦਾ ਨਾਮ ਲਿਖ ਕੇ ਲਿਖ ਸਕਦੇ ਹੋ, ਜਿਹੜੀ ਵੀ ਲੈਂਗੁਏਜ ਦੇ ਵਿੱਚ, ਹਿੰਦੀ, ਇੰਗਲਿਸ਼, ਪੰਜਾਬੀ ਦੇ ਵਿੱਚ, ਕਿਸੇ ਵੀ ਲੈਂਗੁਏਜ ਦੇ ਵਿੱਚ ਤੁਸੀਂ ਲਿਖੋਗੇ ਤਾਂ ਉਹ ਉਸ ਨੂੰ ਆਪਾਂ ਇੱਕ ਅਲੱਗ ਤੋਂ ਵੀਡੀਓ ਬਣਾ ਕੇ ਤੁਹਾਨੂੰ YouTube ਦੇ ਉੱਪਰ ਅਪਲੋਡ ਕਰ ਦਵਾਂਗੇ। ਠੀਕ ਹੈ ਜੀ। ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ ਜੀ। Thanks for watching.